ਹਾਜੀ ਸਤਿ ਸ਼੍ਰੀ ਅਕਾਲ ਲੋ ਜੀ ਅੰਨੀ ਚੂਆ ਕੋਲੇ ਸੋਨੇ ਦਾ ਸਾਹਮਣੇ ਆ ਤਾਜੀ ਹੱਥ ਲਾ ਕੇ ਰੱਖੋ ਇਧਰ ਨੂੰ ਦੇਖੋ ਸਾਹਮਣੇ ਸਰ ਪਿੱਛੇ ਨਾਲ ਸਰ ਇਹ ਤੇ ਆਦੀ ਬਿਲਕੁਲ ਅੱਛਾ ਇਹਦਾ ਸਾਹਮਣੇ ਕੀ ਪੁਰਾਣਾ ਸੀਗਾ ਹਾਂਜੀ ਪੁਰਾਣਾ 83 ਚ ਬਣਿਆ ਹੋਇਆ ਜੀ ਇਹਦੇ ਕੀ ਮੰਗਦਾ ਸਨ ਲੱਗਿਆ ਬਦਲ ਲੱਗੂ ਜੀ ਅੱਛਾ ਆ ਜੀ ਚਲੋ ਸਤਪੁਰ ਪੁੱਤਰ ਲੈ ਇਹਨਾਂ ਦਾ ਟਿਕਾਣਾ ਥੱਲੇ ਹੋਣ ਲਾਇਆ ਹਾਂ ਜੀ ਉਹਦੇ ਸੋਹ ਦੇ ਹਾ ਅੱਜ ਆਇਆ ਹੈ ਕਾਇਰ ਰਬਤ ਸਮੇਂ ਵਿੱਚ ਬੜਾ ਬੁਝਾਣਾ ਨਿੱਕਾ ਪਿੰਡ ਆ ਬਰਕਤ ਸਭ ਤੋਂ ਪਹਿਲਾਂ ਤਾਂ ਸਮੁੱਚੇ ਅਚਲ ਪਿੰਡ ਨੂੰ ਬਹੁਤ ਬਹੁਤ ਮੁਬਾਰਕਬਾਦ ਆ ਅੱਜ ਪੂਰੇ ਪਿੰਡ ਨੇ ਪੰਚਾਇਤ ਨੇ ਸਾਡੇ ਪ੍ਰਾਜ ਸੁਵਿੰਦਰ ਸਿੰਘ ਸਰਪੰਚ ਸਾਹਿਬ ਜਿਹੜੇ ਨੇ ਸਮੁੱਚੀ ਪੰਚਾਇਤ ਨੇ ਤੇ ਨਗਰ ਨੇ ਇਕੱਠੇ ਹੋ ਕੇ ਗੁਰੂ ਮਹਾਰਾਜ ਦਾ ਸੁਖਾਨਾ ਕੀਤਾ ਔਰ ਉਦਾਸ ਬੇਨਤੀ ਹੋਈ ਹੈ ਸਭ ਲਈ ਲੰਗਰ ਤਿਆਰ ਕੀਤੇ ਗਏ ਨੇ ਔਰ ਇਹਦੇ ਨਾਲ ਨਾਲ ਵਿਕਾਸ ਕੰਮਾਂ ਨੂੰ ਲੈ ਕੇ ਵੀ ਉਦਘਾਟਨ ਕੀਤੇ ਗਏ ਆ ਪੰਚਾਇਤ ਘਰ ਜਿਹੜਾ ਜੀ ਰਾਣਾ ਬਹੁਤ ਖੰਡਰ ਬਣਿਆ ਪਿਆ ਸੀ ਉਹਦੀ ਰਿਪੇਅਰ ਕਰਕੇ ਉਹਨੂੰ ਦੁਬਾਰਾ ਤਿਆਰ ਕੀਤਾ ਜਾ ਰਿਹਾ ਔਰ ਅੰਡਰਗਰਾਊਂਡ ਪਾਈਪਲਾਈਨ ਜਿਹੜੀ ਸੀਵਰੇਜ ਦੀ ਉਹਦਾ ਉਦਘਾਟਨ ਕੀਤਾ ਜਾ ਰਿਹਾ ਕੁਝ ਗਲੀਆਂ ਨਾਲੀਆਂ ਦੇ ਕੰਮ ਨੇ ਟੋਟਲ ਕੁੱਲ ਮਿਲਾ ਕੇ ਤੇ ਕਿੰਨ 15 ਤੋਂ 20 ਲੱਖ ਦੇ ਵਿੱਚ ਦਾ ਸਾਰਾ ਪ੍ਰੋਜੈਕਟ ਆ ਇਹ ਸਾਰੇ ਕੰਮ ਪਿੰਡ ਦੇ ਲੋਕਾਂ ਵਾਲੇ ਸੀਗੇ ਸਰਪੰਚ ਸਾਹਿਬ ਔਰ ਸਾਰੀ ਪੰਚਾਇਤ ਮਿਲ ਕੇ ਜਿਹੜੀ ਆ ਇਹ ਸਾਰੇ ਕੰਮ ਨੇ ਪ੍ਰਚਾਰੇਗੇ ਇਸੇ ਤਰੀਕੇ ਨਾਲ ਵਿਧਾਨ ਸਭਾ ਨਾਭਾ ਦੇ ਵਿੱਚ ਬਹੁਤ ਸਾਰੇ ਐਸੀ ਉਦਘਾਟਨ ਕਰਨ ਵਾਲੇ ਪਏ ਆ ਹੁਣ ਅਸੀਂ ਕਰਾਂਗੇ ਇਹਨਾਂ ਦੀਆਂ ਗਲੀਆਂ ਬਣ ਗਈਆਂ ਜਿਵੇਂ ਮਟੋੜੇ ਪਿੰਡ ਦੇ ਵਿੱਚ ਤਿੰਨ ਗਲੀਆਂ ਬਣ ਗਈਆਂ ਉਹਦਾ ਉਦਘਾਟਨ ਰੱਖਣਾ ਜੀ ਹੁਣ ਤੇ ਬਹੁਤ ਸਾਰੇ ਪਿੰਡਾਂ ਦੇ ਡਿਵੈਲਪਮੈਂਟ ਦੇ ਕੰਮ ਪੰਚਾਇਤੀ ਘਰ ਬਣਾਉਣੇ ਪੁਰਾਣੀਆਂ ਦੁਕਾਨਾਂ ਇੱਕ ਹੁੰਦੀ ਸਰਕਾਰੀ ਜਿੱਥੋਂ ਸਰਕਾਰੀ ਰਾਸ਼ਨ ਮਿਲਦਾ ਹੁੰਦਾ ਅੱਜ ਕੱਪੜਾ ਸਾਬਣ ਲੂਣ ਪਾਣੀ ਤੇਲ ਸਭ ਕੁਝ ਉਹ ਦੁਕਾਨਾਂ ਵੀ ਨਵੀਆਂ ਜਿਹੜੀਆਂ ਅਸੀਂ ਉਹਦੀਆਂ ਸਾਰੀ ਹਰੇਕ ਪਿੰਡ ਦੇ ਵਿੱਚ ਕਰ ਰਹੇ ਹਾਂ ਉਹਦੇ ਵੀ ਉਦਘਾਟਨ ਨੇ ਸੋ ਭਗਵੰਤਪਨ ਸਾਹਿਬ ਦੇ ਨਿਸ਼ਾ ਨਿਰਦੇਸ਼ਾਂ ਦੇ ਅਨੁ ਕਿਉਂਕਿ ਪੰਜਾਬ ਦੇ ਲੋਕਾਂ ਦੀ ਬਹੁਤ ਵੱਡਾ ਮੈਂਡਟ ਜਿਹੜਾ ਸਾਨੂੰ ਮਿਲਿਆ ਸੀ ਉਸ ਦੇ ਮੁਤਾਬਕ ਪੂਰੀ ਸੇਵਾ ਜਿਹੜੀ ਹੈ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਸਾਡਾ ਮਕਸਦ ਹੈ ਕਿ ਪਿੰਡਾਂ ਨੂੰ ਸਵਰਗ ਬਣਾਇਆ ਜਾਵੇ ਔਰ ਲਾਭਪਾਧਾਨ ਸਮਾਜ ਦਾ ਇੱਕ ਇੱਕ ਪਿੰਡ ਉਹਦੇ ਵਿੱਚ ਚਾਹੇ ਖੇਡ ਗਰਾਊਂਡ ਹੈ ਚਾਹੇ ਪਿੰਡ ਦੇ ਛੱਪੜ ਨੇ ਉਹਨਾਂ ਦਾ ਨਵੀਨੀਕਰਨ ਕਰਨਾ ਚਾਹੇ ਕੋਈ ਪੁਰਾਣਾ ਹਸਪਤਾਲਾਂ ਨੂੰ ਦੁਬਾਰਾ ਚਾਲੂ ਕਰਨਾ ਚਾਹੇ ਕੋਈ ਡੰਗਰਾਂ ਦਾ ਪੁਰਾਣਾ ਹਸਪਤਾਲਾਂ ਨੂੰ ਠੀਕ ਕਰਕੇ ਉਹਨੂੰ ਦੁਬਾਰਾ ਚਾਲੂ ਕਰਨਾ ਔਰ ਪਿੰਡਾਂ ਦੀਆਂ ਗਲੀਆਂ ਨਾਲੀਆਂ ਸੜਕਾਂ ਸਭ ਨੂੰ ਠੀਕ ਕਰਕੇ ਪਿੰਡਾਂ ਨੂੰ ਸਵਰਗ ਬਣਾ ਕੁੰਡਾ ਮੋਡ ਕੁੰਡਾ ਵਰਸਤੇ ਜੀ ਵਾਲਾ ਕੁੰਡਾ ਅੱਜ ਇੱਕ ਪਲਾਨ ਕਰਾਂਗੇ ਜੀ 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 ਅਸੀਂ ਜਿਹੜਾ ਜੀ ਇੱਕ ਐਪ ਖੁੱਲੀ ਹੋਈ ਆ ਇਹ ਸੈਂਟਰ ਗਵਰਨਮੈਂਟ ਦੇ ਥਰੂ ਖੰਦੀ ਹੈ ਜੀ ਐ ਇਹ ਹੈ ਜੀ ਕੱਚੇ ਘਰਾਂ ਨੂੰ ਜਿਹੜੇ ਵੀ ਗਰੀਬ ਪਰਿਵਾਰ ਸੰਸਦਪਾਲ ਨਾਂਬਾ ਦੇ ਵਿੱਚ ਕੱਚੇ ਘਰਾਂ ਦਾ ਫਾਇਦਾ ਲੈਣਾ ਚਾਹੁੰਦੇ ਨੇ ਜਿਹੜੇ ਜੈਨੂਨ ਨੇ ਤਾਂ ਆਨਲਾਈਨ 31 ਮਾਰਚ ਤੱਕ ਓਪਨ ਹੈ ਜੀ ਮੈਂ ਸਭ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਪਿੰਡ ਦੇ ਸਰਪੰਚ ਸਾਹਿਬਾਨ ਨੂੰ ਨਾਲ ਲੈ ਕੇ ਸੈਕਟਰੀ ਸਾਹਿਬਾਨ ਨੂੰ ਨਾਲ ਲੈ ਕੇ ਇੱਕ ਅਸੀਂ ਵਲੰਟੀਅਰ ਪੁਆਇੰਟ ਕੀਤਾ ਹੈ ਜੀ ਆਫੀਸ਼ੀਅਲੀ ਤੌਰ ਤੇ ਤੇ ਉਹ ਤੁਸੀਂ ਅਪਲਾਈ ਕਰ ਸਕਦੇ ਹੋ 31 ਮਾਰਚ लास्ट ਡੇਟ ਹੈ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਉਹ ਅਪਲਾਈ ਕਰੋ ਤਾਂ ਕਿ ਜੇ ਤੁਸੀਂ ਜਨੂਨ ਤਰੀਕੇ ਦੇ ਨਾਲ ਵਾਕਈ ਡਿਸਰਵ ਕਰਦੇ ਹੋ ਕਿ ਤੁਹਾਨੂੰ ਪੈਸੇ ਮਿਲਣੇ ਚਾਹੀਦੇ ਆ ਤੁਹਾਨੂੰ ਜ਼ਰੂਰ ਪੈਸੇ ਮਿਲਣਗੇ ਇਸ ਤੋਂ ਇਲਾਵਾ ਅਸੀਂ ਵਿਧਾਨ ਸਭਾ ਨਾਬਾ ਦੇ ਵਿੱਚ ਅਸੀਂ 100 ਖੇਡ ਗਰਾਊਂਡ ਬਣਾਉਣ ਦਾ ਇੱਕ ਪਿਚਾ ਲਿਖਿਆ ਜੀ ਜੀ ਤੁਸੀਂ ਸ਼ੁਰੂਆਤ ਕਰਨ ਜਾ ਰਹੇ ਆ ਯਾਨੀ ਕਿ 142 ਪਿੰਡ ਨੇ 142 ਪਿੰਡਾਂ ਦੇ ਵਿੱਚੋਂ 100 ਪਿੰਡਾਂ ਦੇ ਵਿੱਚ ਅਸੀਂ ਕਲਾਸ ਖੇਡ ਗਰਾਊਂਡ ਜਿਹੜੇ ਅਸੀਂ ਬਣਾਉਣੇ ਨੇ ਔਰ ਛੱਪਣ ਦਾ ਨਵੀਨੀਕਰਨ ਜਿਹੜਾ ਉਹ ਸਾਡੇ ਕੋਲੇ ਤਕਰੀਬਨ ਅਸੀਂ ਮਾਰਚ 2026 ਤੱਕ ਦਾ ਸਾਡਾ ਪਿਚ ਕਿ ਹਰੇਕ ਪਿੰਡ ਦੇ ਵਿੱਚ ਅਸੀਂ ਛੱਪੜ ਜਿਹੜੇ ਆ ਉਹਦਾ ਨਮੀਨੀਕਰਨ ਕਰਕੇ ਸੀਵਰੇਜ ਪਾ ਕੇ ਪਿੰਡ ਦਾ ਪਾਣੀ ਜਿਹੜਾ ਉਹ ਸਾਫ਼ ਕਰਕੇ ਖੇਤੀਯੋਗ ਬਣਾਵਾਂਗੇ ਔਰ ਜਿਹੜੀ ਬਾਕੀ ਜਗ੍ਹਾ ਬਚਦੀ ਹੈ ਉੱਥੇ ਅਸੀਂ ਪਾਰਕ ਬਣਾਵਾਂਗੇ ਸੈਰਗਾ ਬਣਾਵਾਂਗੇ ਉੱਥੇ ਫੁੱਲ ਬੂਟੇ ਲਾ ਕੇ ਸਾਡੇ ਬਜ਼ੁਰਗ ਸਾਡੀਆਂ ਮਾਤਾਵਾਂ ਭੈਣਾਂ ਉਹਦੇ ਗੋਡੇ-ਮੋਢੇ ਦੁਖਦੇ ਉਹਨੂੰ ਸੈਰ ਕਰਨ ਨੂੰ ਕੋਈ ਜਗ੍ਹਾ ਹੀ ਹੈ ਨਹੀਂ ਬੱਚਿਆਂ ਨੂੰ ਖੇਡਣ ਨੂੰ ਜਗ੍ਹਾ ਹੈ ਨਹੀਂ ਉਹ ਸਾਰੇ ਅਸੀਂ ਜਿਹੜੇ ਆ ਪਾਈਪਲਾਈਨ ਦੇ ਵਿੱਚ ਸਾਰੇ ਕੰਮ ਪਾਈ ਹੋਏ ਆ ਔਰ ਇਸੇ ਤਰੀਕੇ ਨਾਲ ਨਾਬਾ ਦੀ ਡਿਵੈਲਪਮੈਂਟ ਜਿਹੜੀ ਹੈ ਕਿਉਂਕਿ ਨਾਬਾ ਦੀ ਵੀ ਨਗਰ ਕੌਂਸ ਅਸੀਂ ਨਾਬਾ ਦੇ ਡਿਵੈਲਪਮੈਂਟ ਦੇ ਕੰਮ ਜਿਹੜੇ ਉਹ ਬਹੁਤ ਅੱਛੇ ਤਰੀਕੇ ਨਾਲ ਅੱਗੇ ਵਧਾ ਰਹੇ ਹਾਂ। ਪਾਸੋਂ ਦੇ ਪੂਰੇ ਹਲਕੇ ਦੇ ਵਿੱਚ ਬਹੁਤ ਹੀ ਤੇਜ਼ੀ ਦੇ ਨਾਲ ਵਿਕਾਸ ਕਰ ਜਿਹੜੇ ਆ ਉਹ ਹੁਣ ਹੋਰ ਤੇਜ਼ ਹੋਣਗੇ ਔਰ ਜਿੰਨੀਆਂ ਅਸੀਂ ਪਹਿਲਾਂ ਇਲੈਕਸ਼ਨ ਦੇ ਟਾਈਮ ਜੋ ਮੰਗਾਂ ਸਾਡੇ ਸਾਹਮਣੇ ਆਈਆਂ ਸੀਗੀਆਂ ਉਹ ਅਸੀਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਤੁਹਾਡੇ ਜ਼ਰੀਏ ਇੱਕ ਬੇਨਤੀ ਕਰਦਾ ਸਾਰੀਆਂ ਸਥਾਨਕ ਪੰਚਾਇਤਾਂ ਕਿ ਸਾਰੇ ਸਰਪੰਚ ਸਾਹਿਬਾਨ ਸੈਕਟਰੀ ਸਾਹਿਬਾਨ ਦੇ ਨਾਲ ਮਿਲ ਕੇ ਸਾਡੇ ਵਲੰਟੀਅਰ ਸਾਹਿਬਾਨ ਜਿਹੜੇ ਅਸੀਂ ਨਾਲ ਲਾਏ ਆ ਤੁਸੀਂ ਕੱਚੇ ਘਰਾਂ ਦੇ ਪੈਸੇ ਹਰੇਕ ਗਰੀਬ ਪਰਿਵਾਰ ਦੇ ਜਿਹੜੇ ਆ ਉਹ ਅਪਲਾਈ ਕਰਵਾਓ 31 ਮਾਰਚ ਲਾਸਟ ਡੇ ਆ ਬਹੁਤ ਜ਼ਰੂਰੀ ਕੰਮ ਹੈ ਕਿਉਂਕਿ ਗਰੀਬ ਪਰਿਵਾਰ ਬਹੁਤ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਿਹਾ ਕਿ ਉਹਨਾਂ ਨੂੰ 2-4 ਕਮਰਿਆਂ ਦਾ ਮਕਾਨ ਮਿਲੇ ਔਰ ਰਹਿਣ ਵਾਸਤੇ ਉਹਨਾਂ ਦਾ ਰਹਿਣ ਬਸੇਰਾ ਬਣੇ ਔਰ ਇਸ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਕੰਮ ਹੋਣ ਵਾਲੇ ਆ ਚਾਹੇ ਕੋਈ ਗਲੀ ਦਾ ਕੰਮ ਆ ਕੋਈ ਧਰਮਸ਼ਾਲਾ ਦਾ ਕੰਮ ਆ ਤੁਸੀਂ ਕੋਈ ਮਿੰਨੀ ਬਰਾਤ ਘਰ ਬਣਾਉਣਾ ਚਾਹੁੰਦੇ ਹੋ ਕੋਈ ਹਸਟਲ ਤੁਹਾਡਾ ਪੁਰਾਣਾ ਬੰਦ ਪਿਆ ਉਹ ਠੀਕ ਕਰਾਉਣਾ ਚਾਹੁੰਦੇ ਹੋ ਤੇ ਤੁਹਾਡੇ ਸਕੂਲ ਦੇ ਵਿੱਚ ਟੀਚਰਾਂ ਦੀ ਉਹ ਸਾਰਾ ਕੁਝ ਤੁਸੀਂ ਇੱਕ ਮਤਾ ਪਾ ਕੇ ਸਾਡੇ ਦਫ਼ਤਰ ਪਹੁੰਚਦਾ ਕਰੋ ਤਾਂ ਕਿ ਅਸੀਂ ਹੁਣ ਗ੍ਰਾਂਟਾਂ ਜਾਰੀ ਕਰਦੇ ਹਾਂ ਉਹਨਾਂ ਪਿੰਡਾਂ ਨੂੰ ਡਿਵੈਲਪਮੈਂਟ ਕਰਾ ਕੇ ਪਿੰਡਾਂ ਨੂੰ ਪਿੰਡਾਂ ਅੱਛਾ ਬਣਾ ਸਕੀਏ ਤੇ ਉਹਦਾ ਤਕਸੀਰ ਹੈ ਜਿਹੜੀ ਬੱਚੇ ਤੋਂ ਨਹੀਂ ਹਾਂ ਇਹਦੇ ਵਿੱਚ ਪੱਕਪੱਕਾਤ ਹੁੰਦਾ ਰਿਹਾ ਜੀ ਬਿਲਕੁਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਪੱਕਪੱਕਾਤ ਇਸ ਕਰਕੇ ਹੁੰਦਾ ਰਿਹਾ ਕਿ ਪਹਿਲਾਂ ਜਿਹੜੀਆਂ ਪੰਚਾਇਤਾਂ ਬਣਦੀਆਂ ਰਹੀਆਂ ਨੇ ਪੱਖਪਾਤ ਕਰਦੀਆਂ ਨੇ ਕਿ ਪੁਰਾਣੇ ਨੇ ਮੈਨੂੰ ਵੋਟ ਪਾਈ ਸੀ ਉਹਦਾ ਕਰ ਦਿਓ ਜਿਹਨੇ ਨਹੀਂ ਵੋਟ ਪਾਈ ਉਹਦਾ ਰਹਿਣ ਦਿਓ ਅਸੀਂ ਇਦਾਂ ਨਹੀਂ ਕਰਨਾ ਜਿਨੇ ਸਾਨੂੰ ਵੋਟ ਪਾਈ ਉਹ ਵੀ ਸਾਡਾ ਜੀ ਜਿਹਨੇ ਨਹੀਂ ਪਾਈ ਉਹ ਵੀ ਸਾਡਾ ਜੀ ਕਿਉਂਕਿ ਐਮਐਲਏ ਜਦੋਂ ਮੈਨੂੰ ਬਣਾਇਆ ਸੰਗਤ ਨੇ 82 ਜਾਂ 53 ਵੋਟਾਂ ਉਹ ਕੌਣ ਲੋਕ ਸੀਗੇ ਇਹ ਸਾਰੇ ਉਹੀ ਲੋਕ ਨੇ ਜਿਨ੍ਹਾਂ ਨੇ ਬਹੁਤ ਉਮੀਦ ਦੇ ਨਾਲ ਮੈਨੂੰ ਵੋਟ ਪਾਈ ਹੈ ਪਰ ਮੇਰਾ ਹੀ ਫਰਜ਼ ਬਣਦਾ ਕਿ ਮੈਂ ਸਾਰਿਆਂ ਦੇ ਕੰਮ ਆਵਾਂ ਪਰ ਮੇਰਾ ਮਕਸਦ ਹੈ ਕਿ ਨਾਬਾ ਵਿਧਾਨ ਸਭਾ ਦੇ ਵਿੱਚ ਕੋਈ ਵੀ ਗਰੀਬ ਪਰਿਵਾਰ ਆਸਣਾ ਨਾਵੇ ਜਿਹਨੂੰ ਕੱਚੇ ਘਰਾਂ ਦੀ ਕੋਈ ਸਮੱਸਿਆ ਆਵੇ ਜਿਹਨੂੰ ਮਨਰੇਗਾ ਦੀ ਕੋਈ ਸਮੱਸਿਆ ਆਵੇ ਕੋ ਉਹਨਾਂ ਦਾ ਵਜ਼ੀਫਾ ਬੱਚਿਆਂ ਦਾ ਕੋ ਲੱ ਕਰਨ ਵਾਲਾ ਕੋਈ ਸਮੱਸਿਆ ਆਵੇ ਪਰ ਇੱਕ ਮੈਂ ਆਪਣੇ ਵੱਲੋਂ ਤੁਹਾਡੇ ਪਰਿਵਾਰ ਦੇ ਵਿੱਚ ਗਰੀਬ ਕੋਈ ਵੀ ਹੋ ਸਕਦਾ ਹੈ ਕੋਈ ਜਾਤ ਕੋਈ ਪਾਤ ਕੋਈ ਧਰਮ ਨਹੀਂ ਤੁਹਾਡਾ ਬੱਚਾ ਪਲੱਸ 2 ਤੱਕ ਕੋਈ ਪੈਦਲ ਜਾਂਦਾ ਹੈ ਉਹਦੇ ਕੋਲੇ ਸਾਈਕਲ ਹੈ ਨਹੀਂ ਬੱਚੀ ਹੈ ਕੋ ਉਹਦੇ ਕੋਲੇ ਸਾਈਕਲ ਹੈ ਨਹੀਂ ਪੈਦਲ ਜਾਂਦੀ ਹੈ ਤਾਂ ਤੁਸੀਂ ਮੇਰੇ ਆਫਿਸ ਨਾਬਾ ਐਮ ਐਲ اے ਨਾਬਾ ਸੰਪਰਕ ਕਰੋ ਤਾਂ ਮੈਂ ਆਪਣੀ ਤਨਖਾਹ ਦੇ ਵਿੱਚੋਂ ਇਸ ਬੱਚੀ ਨੂੰ ਜਾਂ ਬੱਚੇ ਨੂੰ ਸਾਈਕਲ ਲੈ ਕੇ ਦਊਗਾ ਜੀ ਮੈਂ ਆਪਣੀ ਤਨਖਾਹ ਦੇ ਵਿੱਚੋਂ ਕਰ ਰਿਹਾ ਕਿਸੇ ਭਰਾ ਦਾ ਐਕਸੀਡੈਂਟ ਹੋ ਗਿਆ ਬਹੁਤ ਗਰੀਬ ਹੈ ਜੀ ਚੱਲਣ ਫਿਰ ਤੋਂ ਲਾਚਾਰ ਹੋ ਗਿਆ ਘਰੇ ਬੈਠਾ ਜੀ ਤਾਂ ਮੈਂ ਉਹਦੇ ਲਈ ਟਰਾਈਸਾਈਕਲ ਅਗਰ ਉਹ ਟਰਾਈਸਾਈਕਲ ਨਹੀਂ ਚਲਾ ਸਕਦਾ ਤਾਂ ਉਹਨੂੰ ਬੈਟਰੀ ਵਾਲਾ ਟਰਾਈਸਾਈਕਲ ਤਾਂ ਕਿ ਉਹਨੂੰ ਕੋਈ ਆਉਣ ਜਾਣ ਦੀ ਕੋਈ ਸਮੱਸਿਆ ਨਾ ਹੋਵੇ ਔਰ ਬਾਕੀ ਮੈਡੀਸਨ ਦੀ ਕੋਈ ਤੁਹਾਨੂੰ ਕੋਈ ਸਮੱਸਿਆ ਡਾਕਟਰ ਬਲਬੀਰ ਜੀ ਲੋੜਨ ਪਹਿਲਾਂ ਦੌਰਾ ਕਰਕੇ ਗਏ ਨੇ ਸਿਮਰਾ ਹਸਪਤਾਲ ਮੈਨੂੰ ਫੋਨ ਆਇਆ ਕਿ ਮੈਂ ਦੌਰਾ ਕਰ ਲਿਆ ਮੈਂ ਕਿਹਾ ਜੀ ਬਿਲਕੁਲ ਕਰਨਾ ਚਾਹੀਦਾ ਅਚੰਭੇ ਉਹ ਡਾਕਟਰ ਦੀ ਸਮੱਸਿਆ ਰਾਈਟਵੇ ਮੇਰੇ ਨਾਲ ਰਾਤ ਤੱਕ ਕੰਮ ਕਰੋ ਪਿੰਡ ਚ ਕਿਤੇ ਕੋਈ ਸਫਾਈ ਦਾ ਇਸ਼ੂ ਆ ਛੋਟੇ ਛੋਟੇ ਗੱਲਾਂ ਨੇ ਜਿਹੜੀਆਂ ਉਹ ਆਪਾਂ ਨੂੰ ਵੱਡਾ ਬਣਾ ਦਿੰਦੀਆਂ ਨੇ ਜੇ ਆਪਾਂ ਆਪਣੇ ਘਰ ਦੇ ਬਾਹਰ ਆਪ ਸਫਾਈ ਕਰੀਏ ਤਾਂ ਮੇਰੇ ਕੱਲ ਪਿੰਡ ਸਾਫ ਹੋ ਸਕਦਾ ਹੈ ਜੇ ਆਪਾਂ ਨਾਬੇ ਦੇ ਹਰ ਘਰ ਦੇ ਬਾਹਰ ਆਪਾਂ ਸਫਾਈ ਕਰੀਏ ਤਾਂ ਨਾਬਾ ਸਾਫ ਹੋ ਸਕਦਾ ਹੈ ਜੇ ਪੂਰੇ ਦੇਸ਼ ਦਾ ਇਹ ਨਾਗਰਿਕ ਧਾਰ ਲਵੇ ਕਿ ਮੈਂ ਆਪਣੇ ਘਰ ਦੇ ਬਾਹਰ ਆਪ ਸਫਾਈ ਹੋਣੀ ਤਾਂ ਪੂਰਾ ਹਿੰਦੁਸਤਾਨ ਸਾਫ ਹੋ ਸਕਦਾ ਹੈ ਇਸ ਕਰਕੇ ਸਾਨੂੰ ਇਹ ਮਿਸ਼ਨ ਲੈ ਕੇ ਚੱਲਣਾ ਪੈਣਾ ਅਸੀਂ ਵੋਟਾਂ ਬਾਰ-ਬਾਰ ਆਉਂਦੀਆਂ ਨੇ ਲੋਕ ਬਣਦੇ ਨੇ ਜਿੱਤਦੇ ਨੇ ਸਰਕਾਰਾਂ ਆਉਂਦੀਆਂ ਜਾਂਦੀਆਂ ਪਰ ਆਪਣਾ ਕੀ ਬੇਨਿਫਿਟ ਆ ਯੂ ਤੇ ਆਪਣਾ ਬੇਨਿਫਿਟ ਤਾਂ ਜੇ ਆਪਾਂ ਨੂੰ ਤੰਦਰੁਸਤੀ ਮਿਲੇ ਆਪਣੇ ਬੱਚੇ ਪੜ੍ਹ ਲੈ ਕੇ ਅਫਸਰ ਬਣਨ ਗਰੀਬ ਗਰੀਬੀ ਤੋਂ ਬਾਹਰ ਨਿਕਲਣ ਔਰ ਜਿਹੜਾ ਬਾਹਰ ਜਿਵੇਂ ਹੁਣ ਜਹਾਜ਼ ਪਰ ਪਰ ਵਾਪਸ ਆ ਰਹੇ ਆ ਸਾਨੂੰ ਬਾਹਰ ਜਾਣ ਦੀ ਲੋੜ ਨਾ ਪਵੇ ਇਹ ਕੌਣ ਲੋਕ ਨੇ ਜਿਹੜੇ 15 ਸਾਲ 20 ਸਾਲ ਪਹਿਲਾਂ 20 20 30 40 ਲੱਖ ਦੇ ਕੇ ਬਾਹਰ ਗਏ ਸੋ ਇਹ ਸਾਰਾ ਜਿਹੜਾ ਇਹਨੂੰ ਠੱਲ ਪਾਈ ਜਾ ਸਕਦੀ ਹੈ ਜੇ ਅਸੀਂ ਮੋਨੋਪੋਲੀ ਬਣਾ ਲਈਏ ਜੇ ਅਸੀਂ ਇਹ ਸੋਚੀਏ ਕਿ ਅਸੀਂ ਡਿਵੈਲਪਮੈਂਟ ਦੇ ਨਾਂ ਤੇ ਵੋਟ ਪਾਉਣੀ ਹੈ ਅਸੀਂ ਕੰਮ ਦੇ ਨਾਂ ਤੇ ਵੋਟ ਪਾਉਣੀ ਹੈ ਅਸੀਂ ਗੱਲਾਂ ਦੇ ਨਾਲ ਵੋਟ ਨਹੀਂ ਪਾਉਣੀ ਹੈ ਜਿਹੜਾ ਬੰਦਾ ਕੰਮ ਕਰੂਗਾ ਮੈਂ ਕੰਮ ਕਰੂੰਗਾ ਤਾਂ ਮੈਨੂੰ ਵੋਟ ਪਾਓ ਠੀਕ ਹੈ ਜੀ ਤੇ ਇਕੱਲਾ ਆਪਾਂ ਇਹ ਦੇਖੀਏ ਜੀ ਪੁਰਾਣੀ ਪਾਰਟੀ ਹੈ ਜੀ ਕਾਂਗਰਸ ਹੈ ਜੀ ਇਹ ਅਕਾਲੀ ਦਲ ਹੈ ਜੀ ਇਹ ਫਲਾਣੀ ਪਾਰਟੀ ਇਦਾਂ ਨਹੀਂ ਜਿੰਨਾ ਤੁਸੀਂ ਡਿਵੈਲਪਮੈਂਟ ਦੇ ਨਾਂ ਤੇ ਵੋਟ ਪਾਓ ਐਜੂਕੇਸ਼ਨ ਦੇ ਨਾਂ ਤੇ ਵੋਟ ਪਾਓ ਸਿਹਤ ਦੇ ਨਾਂ ਤੇ ਵੋਟ ਪਾਓ ਬੱਚਿਆਂ ਦੀਆਂ ਨੌਕਰੀਆਂ ਕਿੰਨੀਆਂ 50000 ਤੋਂ ਉੱਪਰ ਮਿਲ ਰਹੀਆਂ ਨੇ ਉਹਨੂੰ ਦੇਖ ਕੇ ਤੁਸੀਂ ਵੋਟ ਪਾਓ ਪਰ ਜਿਹੜਾ ਅਸੀਂ ਪਿੰਡਾਂ ਨੂੰ ਇੱਕ ਸਵਰਗ ਬਣਾਉਣ ਦਾ ਨਕਸ਼ਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਨਕਸ਼ਾ ਅਸੀਂ ਉਲੀਕਿਆ ਹੈ ਕਿਉਂਕਿ ਆਪੋਜੀਸ਼ਨ ਵਾਲੇ ਬਹੁਤ ਸਵਾਲ ਜਵਾਬ ਕਰਦੇ ਆ ਦੇਖੋ ਜੀ ਰੰਗਲਾ ਪੰਜਾਬ ਕੰਗਲਾ ਪੰਜਾਬ ਬਣਾਤਾ ਉਹਨਾਂ ਨੂੰ ਪੁੱਛੇ ਕਿ 3 ਲੱਖ ਰੋਟ ਦਾ ਕਰਜ਼ਾ ਕਿੰਨੇ ਚ ਲੈ ਆ ਥੋੜਾ ਤਾਂ ਵਿਆਜ ਤਾਂ ਪੈਣਾ ਹੀ ਹੈ ਨਾ ਉਹ ਹੌਲੀ ਹੌਲੀ ਵਿਅੋਧਮ ਤਰੀਕੇ ਨਾਲ ਅਸੀਂ ਹੌਲੀ ਹੌਲੀ ਤਰੀਕੇ ਨਾਲ ਉਹ ਲੱਤਦਾ ਜਾ ਰਿਹਾ ਔਰ ਟਾਈਮ ਤਾਂ ਲੱਗਦਾ ਲੈ ਜੀ 70 80 ਸਾਲ ਪੁਰਾਣੀ ਜਿਹੜਾ ਜ਼ਖਮ ਹੈ ਜਿਹੜਾ ਕੈਂਸਰ ਨਸੂਰ ਬਣ ਗਿਆ ਉਹਨੂੰ ਠੀਕ ਕਰਨ ਨੂੰ ਟਾਈਮ ਤਾਂ ਲੱਗਦਾ ਨੇ ਉਹ ਠੀਕ ਆਪਾਂ ਸਾਰਿਆਂ ਨੇ ਮਿਲ ਕੇ ਕਰਨਾ ਕਿਉਂਕਿ ਪੰਜਾਬ ਆਪਣਾ ਇਹ ਘਰ ਹੈ ਆਪਣਾ ਜੀ ਇਹ ਰਾਜਨੀਤੀ ਦਾ ਖੜਾ ਨਹੀਂ ਹੈ ਇਹ ਤਾਂ ਭਵਿੱਖ ਬਣਾਉਣ ਦਾ ਖੜਾ ਨਹੀਂ ਹੈ ਵੀ ਉਹਨੂੰ ਆਪਾਂ ਮੁੱਖ ਮੰ ਤੇ ਆਪਣੇ ਪਿੰਡ ਦੀ ਡਿਵੈਲਪਮੈਂਟ ਦਾ ਕੰਮ ਹੈ ਤੇ ਆਪਣੇ ਸ਼ਹਿਰ ਦੀ ਡਿਵੈਲਪਮੈਂਟ ਦਾ ਕੰਮ ਹੈ ਆਪਣੇ ਬੱਚਿਆਂ ਦੇ ਪਰ ਦੇਖਾ ਸਾਡੀ ਆਨਲਾਈਨ ਵੀਡੀਓ ਦਾ ਵੀਖ ਵੇਖਾ ਇਸ ਕਰਕੇ ਆਪਾਂ ਸਾਰੀਆਂ ਗੱਲਾਂ ਸੋਚ ਸਮਝ ਕੇ ਅੱਗੇ ਵਧਣਾ ਔਰ ਆਪਾਂ ਜਿਹੜਾ ਲਾਹਾ ਲੈਣ ਵਾਲੀ ਗੱਲ ਆ ਉਹਦੇ ਵਿੱਚ ਪਿੱਛੇ ਨਾ ਰਹੋ ਸਾਰੇ ਵੱਧ ਚੜ ਕੇ ਉਹਦਾ ਲਾਹਾ ਲਓ ਸਰਕਾਰਾਂ ਚਾਹੇ ਕੇਂਦਰ ਸਰਕਾਰ ਆ ਤੇ ਪੰਜਾਬ ਸਰਕਾਰ ਆ ਚਾਹੇ ਮੈਂ ਆਪਣੀ ਤਨਖਾਹ ਤੇ ਵੀ ਕਰਦਾ ਉਹ ਸਾਰਾ ਸੰਗਤ ਦੀ ਸੇਵਾ ਵਾਸਤੇ ਹੀ ਆ ਕਿਉਂ ਕਿਉਂਕਿ ਮਤਦਾਨ ਜਦੋਂ ਆਪਣੀ ਮਤਦਾਨ ਤੁਸੀਂ ਵੋਟ ਪਾ ਕੇ ਦਿੱਤਾ ਸੀ ਨਾ ਇਸੇ ਕੰਮ ਲਈ ਦਿੱਤਾ ਸੀ ਕਿ ਤੁਹਾਡੇ ਕੰਮ ਹੋਣ ਸਾਡੇ ਕੰਮ ਹੋਣ ਸਾਡਾ ਮਕਸਦ ਹੈ ਕਿ ਤੁਸੀਂ ਅੱਗੇ ਵਧੋ ਤਾਂ ਹੀ ਸਾਡੀ ਖੁਸ਼ੀ ਹੋ ਬਣਦੀ ਹੈ ਤੇ ਹੁਣੇ ਜੀ ਪਹਿਲੇ ਸਾਡੀ ਛੋਟੇ ਜੀ ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ ਜੇ ਅਸੀਂ ਕੋਣਾਂਗੇ ਤਾਂ ਅਸੀਂ ਜਿਹੜੇ ਪੰਜ ਸੱਤ ਕੰਮ ਅਸੀਂ ਨੂੰ ਅਸੀਂ ਪਹਿਲੇ ਉਹਦੇ ਆਪ ਕੋ ਪੰਚਾਇਤਕਰ ਦੇ ਗਿਆ ਸੀ ਠੀਕ ਜੀ ਕਰ ਪੈਂਦੀ ਅਗਲੇ ਜਿਹੜੇ ਦੋ ਚਾਰ ਕੰਮ ਅਸੀਂ ਬਾਰੀ ਬਾਰ ਕਰਦੇ ਰਹੇ ਮੇਲੇ ਸੌਦਾ ਪੂਰਾ ਹੱਥਾਂ ਕਰਦੇ ਵੀ ਕੰਮ ਕਰਾਓ ਪਿੰਡ ਦਾ ਵਿਕਾਸ ਕਰੋ ਇਹਦੇ ਕੋਲੇ ਨਮਕ ਕਰਾਉਂ ਗਰਾਊਂਡ ਬਣਨਾ ਜੀ ਪਹਿਲਾਂ ਪਾਰਕ ਜੀ ਨਾ ਕਿ ਜਿਵੇਂ ਜਿਹਾ ਪਾਰਕ ਬਣਾਉਣ ਦਾ ਤੇ ਆਪਣੇ ਪੰਚਾਇਤਕਰ ਦਾ ਸ਼ੁਰੂ ਹੋ ਗਿਆ ਬੱਡਰ ਸਪਲਾਈ ਬੰਦ ਕੋਈ ਸੀ ਟੈਂਕੀ ਸਾ